ਸਤਿ ਸ਼੍ਰੀ ਅਕਾਲ, ਮੇਰਾ ਨਾਮ ਗੁਰਵਿੰਦਰ ਕੌਰ। ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜਦੋਂ ਅਸੀਂ ਫਿਨਲੈਂਡ ਗਏ ਆ। ਉਹਨਾਂ ਦੇ ਜਿਹੜੇ ਬੱਚੇ ਆ, ਉਹ ਉਹਨਾਂ ਨੂੰ ਪੜ੍ਹਾਉਣ ਦਾ ਤਰੀਕਾ ਜਿਹੜਾ ਹੈ, ਉਹ ਲਰਨਿੰਗ ਬਾਏ ਡੂਇੰਗ ਔਰ ਜੋਇਫੁਲ ਲਰਨਿੰਗ। ਸਾਨੂੰ ਪ੍ਰੈਕਟੀਕਲ ਨੌਲੇਜ ਦੇ ਲਈ ਉਹਨਾਂ ਨੇ ਲੈ ਕੇ ਗਏ, ਟੀਚਿੰਗ ਮੈਥਡਸ ਦੇਖੇ, ਮਤਲਬ ਇਹ ਸਾਰੀਆਂ ਚੀਜ਼ਾਂ ਤੋਂ ਅਸੀਂ ਬਹੁਤ ਕੁਝ ਸਿੱਖਿਆ। ਸਾਨੂੰ ਟੌਪਿਕ ਮਿਲਿਆ ਸਾਇੰਸ ਨਾਲ ਰਿਲੇਟਡ ਔਰ ਮੇਰਾ ਟੌਪਿਕ ਸੀ 3 R's, reduce, reuse, recycle। ਔਰ ਇਹਦੇ ਵਿੱਚ ਅਸੀਂ ਜਿਹੜਾ ਸੀ ਗਿੱਲਾ ਕੂੜਾ, ਸੁੱਕਾ ਕੂੜਾ, ਇਹਦੇ ਨਾਲ ਰਿਲੇਟਡ ਬੱਚਿਆਂ ਨੂੰ ਆ ਕੇ ਸਮਝਾਉਣਾ ਸੀ। ਔਰ ਬੱਚਿਆਂ ਨੂੰ ਅਸੀਂ ਲਗਾਤਾਰ ਇੱਕ ਹਫਤੇ ਦੀਆਂ ਗਤੀਵਿਧੀਆਂ ਹੁੰਦੀਆਂ, zero waste bag, zero waste classroom, don't waste just donate, ਇੱਦਾਂ ਦੀਆਂ ਐਕਟੀਵਿਟੀਜ਼ ਆ ਸਾਡੀਆਂ ਜਿਹੜੀਆਂ ਅਸੀਂ ਬੱਚਿਆਂ ਨੂੰ ਕਰਵਾਉਂਦੇ ਹਾਂ।
ਸਾਡੀ ਵੱਡੀ ਮੈਮ ਫਿਨਲੈਂਡ ਗਏ ਸੀਗੇ, ਉੱਥੋਂ ਬਹੁਤ ਸਾਰੀ ਗਤੀਵਿਧੀਆਂ ਸਿੱਖੀਆਂ ਤੇ ਸਾਨੂੰ ਇੱਥੇ ਦੱਸਿਆ, ਤਾਂ ਸਾਰੀ ਮੈਡਮਾਂ ਸਾਨੂੰ ਰੋਜ਼ ਇੱਕ ਨਵੀਂ ਗਤੀਵਿਧੀ ਕਰਾਉਂਦੇ ਹਨ।
ਬੱਚੇ ਦੀ ਆਪਣੀ ਜਿਹੜੀ ਕ੍ਰੀਏਟੀਵਿਟੀ ਹੈ, ਉਹਨੂੰ ਵੀ ਬਾਹਰ ਆਉਣ ਦਾ ਮੌਕਾ ਮਿਲਦਾ। ਜਦੋਂ ਕੌਨਫੀਡੈਂਸ ਵਧੂਗਾ ਤਾਂ ਹੋਰ ਬੱਚੇ ਇਨਸਪਾਇਰ ਹੋਣਗੇ, ਪੇਰੈਂਟਸ ਇਨਸਪਾਇਰ ਹੋਣਗੇ ਕਿ ਅਸੀਂ ਆਪਣੇ ਬੱਚੇ ਨੂੰ ਇੱਥੇ ਲਾਈਏ, ਸਾਡੇ ਇੱਥੇ ਟੀਚਰ ਜਿਹੜੇ ਨੇ ਉਹ ਕਿਸੇ ਤੋਂ ਘੱਟ ਨਹੀਂ, ਉਹ ਇੰਟਰਨੈਸ਼ਨਲ ਟ੍ਰੇਨਿੰਗ ਪ੍ਰਾਪਤ ਨੇ।
ਕਿਸ ਤਰ੍ਹਾਂ ਦੇਖਦੇ ਹੋ ਖੇਡਾਂ ਦਾ ਆਗਾਜ਼ ਕੀਤਾ ਜੀ ਬਲਾਕ ਦੇ ਵਿੱਚ?
ਅੱਜ ਮੈਂ ਪਿੰਡ ਮੰਗੇਵਾਲ ਪਹੁੰਚਿਆ, ਜਿਹੜਾ ਕਿ ਐਜੂਕੇਸ਼ਨ ਦੇ ਸਾਡੇ ਤਿੰਨ ਬਲਾਕ ਨੇ, ਬਲਾਕ ਪਾਸੋਂ 2 ਹੈ ਜੀ, ਜਿਹਦੇ ਵਿੱਚ ਖੇਡਾਂ ਨੂੰ ਲੈ ਕੇ ਵੱਡਾ ਬਲਾਕ ਪੱਧਰ ਤੇ ਅੱਜ ਇਹ ਪ੍ਰੋਗਰਾਮ ਹੋਇਆ। ਇਹਦੇ ਵਿੱਚ ਬੱਚੇ ਪਹਿਲਾਂ ਤਾਂ ਸਕੂਲ ਲੈਵਲ ਤੇ ਕੰਪੀਟੀਸ਼ਨ ਜਿੱਤਦੇ ਨੇ ਜੀ, ਉਸ ਤੋਂ ਬਾਅਦ ਫਿਰ ਇਹ ਸੈਂਟਰ ਲੈਵਲ ਤੇ 7 ਸੈਂਟਰ ਪੈਂਦੇ ਨੇ ਜੀ, ਔਰ ਇਹਦੇ ਵਿੱਚ 72 ਦੇ ਆਸ-ਪਾਸ ਪਿੰਡ ਨੇ।
ਯਾਨੀ ਕਿ 72 ਸਕੂਲ ਨੇ, ਤੇ ਉੱਥੋਂ ਫਿਰ ਜਿਹੜੇ ਬੱਚੇ ਜਿੱਤਦੇ ਨੇ, ਫਿਰ ਉਹ ਜਿਹੜੇ ਨੇ ਬਲਾਕ ਪੱਧਰ ਤੇ ਆਉਂਦੇ ਆ ਔਰ ਬਲਾਕ ਪੱਧਰ ਤੋਂ ਜਿਹੜੇ ਬੱਚੇ ਜਿੱਤਦੇ ਆ, ਫਿਰ ਉਹ ਜਾਂਦੇ ਨੇ ਜੀ ਡਿਸਟ੍ਰਿਕਟ ਲੈਵਲ ਤੇ। ਜਿਹੜੇ ਬੱਚੇ ਡਿਸਟ੍ਰਿਕਟ ਲੈਵਲ ਤੇ ਜਿੱਤਦੇ ਆ, ਉਹ ਜਾਂਦੇ ਨੇ ਸਟੇਟ ਲੈਵਲ ਤੇ। ਜਿਹੜੇ ਬੱਚੇ ਸਟੇਟ ਲੈਵਲ ਜਿੱਤੇ ਆ, ਫਿਰ ਉਹ ਜਾਂਦੇ ਨੇ ਜੀ ਨੈਸ਼ਨਲ ਲੈਵਲ ਤੇ, ਉਸ ਤੋਂ ਬਾਅਦ ਫਿਰ ਇੰਟਰਨੈਸ਼ਨਲ ਲੈਵਲ। ਸੋ ਇਹ ਬਹੁਤ ਵੱਡਾ ਉਪਰਾਲਾ ਜਿਹੜਾ ਜੀ ਸਕੂਲਾਂ ਦੇ ਵਿੱਚ ਹੋ ਰਿਹਾ, ਕਿਉਂਕਿ ਜਦੋਂ ਸਾਡੀ ਸਰਕਾਰ ਬਣੀ ਆ, ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਬਣੇ ਨੇ ਪੰਜਾਬ ਦੇ, ਅਸੀਂ ਸਕੂਲਾਂ 'ਤੇ ਬਹੁਤ ਜ਼ਿਆਦਾ ਕੰਸੰਟਰੇਟ ਕਰ ਰਹੇ ਹਾਂ, ਬੱਚਿਆਂ ਨੂੰ ਖੇਡਾਂ ਨਾਲ ਜੋੜ ਰਹੇ ਹਾਂ। ਔਰ ਅੱਜ ਦੀਆਂ ਜਿਹੜੀਆਂ ਖੇਡਾਂ ਨੇ, ਇਹਦੇ ਵਿੱਚ ਚਾਹੇ ਖੋ ਖੋ ਹੈ, ਚਾਹੇ ਕਬੱਡੀ ਹੈ, ਐਥਲੈਟਿਕਸ ਨੇ, ਜਿਮਨਾਸਟਿਕ ਆ ਅਤੇ ਅਲੱਗ-ਅਲੱਗ ਜਿੰਨੀਆਂ ਵੀ ਖੇਡਾਂ ਰਵਾਇਤੀ ਆਪਾਂ ਪੁਰਾਣੀਆਂ ਹੈਗੀਆਂ ਨੇ, ਸਾਰੀਆਂ ਉਹਦੇ ਵਿੱਚ ਸ਼ਾਮਲ ਨੇ ਔਰ ਵੱਡੀ ਗਿਣਤੀ ਦੇ ਵਿੱਚ ਬੱਚੇ ਇਹ ਖੇਡਾਂ ਦੇ ਵਿੱਚ ਪਾਰਟੀਸਪੇਟ ਕਰ ਰਹੇ ਆ। ਮੈਂ ਵਿਸ਼ੇਸ਼ ਤੌਰ 'ਤੇ ਜਗਜੀਤ ਸਿੰਘ ਨੌਰਾ, ਜਿਹੜੇ ਕਿ ਬਲਾਕ ਐਜੂਕੇਸ਼ਨ ਆਫਿਸਰ ਨੇ ਜੀ ਪਾਸੋਂ ਬਲਾਕ 2 ਦੇ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਬਹੁਤ ਹੀ ਸ਼ਾਨਦਾਰ ਕੰਮ ਕਰ ਰਹੇ ਆ, ਬੜੇ ਅੱਛੇ ਤਰੀਕੇ ਨਾਲ ਕੰਮ ਕਰ ਰਹੇ ਆ। ਔਰ ਜਿੰਨੇ ਸੈਂਟਰ ਨੇ, ਜਿਹਦੇ ਵਿੱਚ ਤਕਰੀਬਨ 7 ਸੈਂਟਰ ਨੇ ਜੀ ਬਲਾਕ ਪਾਸੋਂ 2 ਦੇ ਵਿੱਚ, ਮੈਂ ਸਾਰੇ ਹੈੱਡ ਟੀਚਰ ਸਾਹਿਬਾਨ ਦਾ, ਟੀਚਰ ਸਾਹਿਬਾਨ ਦਾ, ਜਿਹੜੇ ਬੱਚਿਆਂ ਨੂੰ ਤਿਆਰ ਕਰ ਰਹੇ ਆ, ਮੈਂਟਲੀ ਪ੍ਰਿਪੇਅਰ ਕਰ ਰਹੇ ਆ ਖੇਡਾਂ ਵਾਸਤੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹਦੇ ਵਿੱਚ ਇੱਕ ਚੀਜ਼ ਜਿਹੜੀ ਹੈ ਮੈਂ ਮਹਿਸੂਸ ਕੀਤੀ ਹੈ ਕਿ ਜਿਹੜਾ ਬਜਟ ਹੈ ਜੀ, ਤਾਂ ਉਹਦੇ ਵਿੱਚ ਕੁਛ ਇਨਕਰੀਜ਼ਮੈਂਟ ਕਰਨ ਦੀ ਜ਼ਰੂਰਤ ਹੈ, ਕਿਉਂਕਿ ਬਹੁਤ ਸਾਰੇ ਖਰਚੇ ਜਿਹੜੇ ਹੋ ਜਾਂਦੇ ਆ। ਅਤੇ ਮੈਂ ਕੱਲ੍ਹ ਮੇਰੀ ਮੁੱਖ ਮੰਤਰੀ ਸਾਹਿਬ ਨਾਲ ਸਵੇਰੇ 9:30 ਵਜੇ ਮੀਟਿੰਗ ਹੈ, CM house ਅਸੀਂ ਜਾਣਾ ਜੀ, ਅਤੇ ਮੈਂ ਜ਼ਰੂਰ ਉਹਨਾਂ ਦੇ ਨਾਲ ਇਹ ਜ਼ਿਕਰ ਕਰਾਂਗਾ ਕਿ ਆਪਾਂ ਪਿੰਡ ਜਿਹੜੇ ਖੇਡਾਂ ਨੇ ਸਕੂਲਾਂ ਦੇ ਵਿੱਚ ਬਲਾਕ ਪੱਧਰ 'ਤੇ ਜਾਂ ਡਿਸਟ੍ਰਿਕਟ ਪੱਧਰ 'ਤੇ, ਇਹਦੇ ਵਿੱਚ ਆਪਾਂ ਹੋਰ ਬਜਟ ਵਧਾਈਏ ਤਾਂ ਕਿ ਬੱਚੇ ਬਹੁਤ ਕੇਪੇਬਲ ਨੇ। ਪਰ ਇਹ ਪਹਿਲੀ ਵਾਰ ਹੋਇਆ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ ਕਿ ਏਸ਼ੀਅਨ ਖੇਡਾਂ ਦੇ ਵਿੱਚ ਪੰਜਾਬ ਨੇ ਪੂਰੇ ਦੇਸ਼ ਦੇ ਵਿੱਚੋਂ ਸਭ ਤੋਂ ਵੱਧ ਤਗਮੇ ਜਿੱਤੇ ਆ ਜੀ। ਇਹੀ ਅਸਰ ਹੈ ਜੀ। ਖੇਡਾਂ ਵਤਨ ਪੰਜਾਬ ਦੀਆਂ ਲਾ ਲਓ, ਸਕੂਲਾਂ ਦੀਆਂ ਖੇਡਾਂ ਲਾ ਲਓ, ਅਲੱਗ-ਅਲੱਗ ਪੈਟਰਨ ਦੇ ਵਿੱਚ ਇਹਦਾ ਅਸਰ ਹੁੰਦਾ ਜੀ। ਔਰ ਜਿਹੜੇ ਇਹਨੂੰ ਗੰਭੀਰਤਾ ਨਾਲ ਸਮਝਦੇ ਨੇ, ਜਿਹੜੇ ਖੇਡਾਂ ਦੀ ਇੰਪੋਰਟੈਂਸ ਸਮਝਦੇ ਨੇ ਕਿ ਸਾਡੀ ਜ਼ਿੰਦਗੀ 'ਚ ਕੀ ਹੈ, ਕਿਉਂਕਿ ਸਾਡੀ ਜ਼ਿੰਦਗੀ ਵੀ ਇੱਕ ਖੇਡ ਹੈ ਜੀ। ਜਿਹੜਾ ਇਸ ਇੰਟਰਸਟ ਨਾਲ ਜ਼ਿੰਦਗੀ ਜਿਉਂਦਾ ਜਾਂ ਖੇਡ ਖੇਡਦਾ ਜੀ, ਉਹ ਜ਼ਰੂਰ ਆਪਣੇ ਮਾਂ-ਬਾਪ ਦਾ, ਆਪਣੇ ਪਿੰਡ ਦਾ, ਆਪਣੇ ਪੰਜਾਬ ਦਾ, ਆਪਣੇ ਦੇਸ਼ ਦਾ ਨਾਂ ਦੁਨੀਆ ਦੇ ਵਿੱਚ ਰੋਸ਼ਨ ਕਰਦਾ। ਇਹਦੀ ਉਦਾਹਰਨ ਸਾਡੀ ਬੱਚੀ ਹਰਜਿੰਦਰ ਕੌਰ, ਪਿੰਡ ਮੈਸ, ਜਿਹਨੇ ਇੱਕ ਨਾਰਮਲ ਪਿੰਡ ਦੇ ਵਿੱਚ ਉੱਠ ਕੇ, ਬਿਲਕੁਲ ਨਾਭਾ ਦੇ ਨਾਲ ਪਿੰਡ ਲੱਗਦਾ, ਔਰ ਕਾਮਨਵੈਲਥ ਖੇਡਾਂ ਦੇ ਵਿੱਚ ਬ੍ਰੌਨ ਮੈਡਲ ਵੇਟ ਲਿਫਟਿੰਗ ਦੇ ਵਿੱਚ ਜਿੱਤਿਆ। ਵੱਡੀ ਗੱਲ ਹੈ ਜੀ। ਉਹਨੂੰ ਹੁਣ ਨੌਕਰੀ ਵੀ ਸਰਕਾਰ ਨੇ ਦਿੱਤੀ ਹੈ ਔਰ ਉਹਨਾਂ ਦੇ ਨਾਂ 'ਤੇ ਅਸੀਂ ਸਪੈਸ਼ਲ ਇੱਕ ਖੇਡ ਗਰਾਊਂਡ ਵੀ ਜਿਹੜਾ ਮੈਸ ਪਿੰਡ ਦੇ ਵਿੱਚ ਬਣਾ ਰਹੇ ਹਾਂ। ਯਾਨੀ ਕਿ ਕਿੱਡਾ ਵੱਡਾ ਰੁਤਬਾ ਤੁਹਾਡੀ ਜ਼ਿੰਦਗੀ 'ਚ ਆ ਜਾਂਦਾ। ਇੱਕ ਹੋਰ ਉਦਾਹਰਨ ਮੈਂ ਦਿੰਦਾ, ਮੈਡਮ ਮਨਦੀਪ ਕੌਰ ਨੇ, DSP Nabha, ਇਸ ਵਕਤ ਜਿਹੜੇ ਸੇਵਾ ਨਿਭਾ ਰਹੇ ਨੇ ਨਾਭਾ ਦੇ ਵਿੱਚ, ਉਹ ਖੁਦ ਐਥਲੀਟ ਰਹੇ ਨੇ। ਉਹਨਾਂ ਨੇ ਬਹੁਤ ਸਾਰੇ ਏਸ਼ੀਅਨ ਖੇਡਾਂ ਦੇ ਵਿੱਚ, ਓਲੰਪਿਕ ਦੇ ਵਿੱਚ, ਅਲੱਗ-ਅਲੱਗ ਪੈਟਰਨ ਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਮੈਡਲ ਜਿੱਤੇ ਨੇ ਜੀ, ਅਤੇ ਅੱਜ ਬਤੌਰ DSP Nabha ਸੇਵਾ ਨਿਭਾ ਰਿਹਾ। ਕਿੱਡੀ ਵੱਡੀ ਅਪਰਚੁਨਿਟੀ ਹੈ ਜੀ। ਸਾਨੂੰ ਖੇਡਾਂ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਔਰ ਖੇਡਾਂ ਸਾਡਾ ਭਵਿੱਖ ਨੇ, ਸਾਡਾ ਜੀਵਨ ਹੈ ਜੀ। ਜਿੱਥੇ ਸਾਨੂੰ ਮਾਣ ਸਤਿਕਾਰ ਮਿਲਦਾ, ਉੱਥੇ ਸਾਨੂੰ ਫਾਈਨੈਂਸ਼ੀਅਲੀ ਤੌਰ 'ਤੇ ਵੀ ਬਹੁਤ ਵੱਡੀ ਸਪੋਰਟ ਹੁੰਦੀ ਹੈ ਔਰ ਦੁਨੀਆ ਦੇ ਵਿੱਚ ਤੁਹਾਡੇ ਨਾਂ ਨੂੰ ਹਮੇਸ਼ਾ ਹਮੇਸ਼ਾ ਲਈ ਜਿਹੜਾ ਜੀ ਇਹ ਖੇਡਾਂ ਜਿਹੜੀਆਂ ਨੇ ਅਮਰ ਕਰ ਦਿੰਦੀਆਂ ਨੇ।
ਅਸੀਂ ਬਲਾਕ ਭਾਦਸੋਂ 2 ਦੀਆਂ 41ਵੀਆਂ ਖੇਡਾਂ ਦਾ ਜਿਹੜਾ ਆਗਾਜ਼ ਅੱਜ ਕੀਤਾ ਹੈ। ਇਸ ਤੋਂ ਪਹਿਲਾਂ ਅਸੀਂ ਸੈਂਟਰ ਪੱਧਰ 'ਤੇ, ਸਾਡੇ ਬਲਾਕ ਦੇ ਵਿੱਚ 7 ਸੈਂਟਰ ਨੇ, ਉਹਨਾਂ ਦੀਆਂ ਅਸੀਂ ਖੇਡਾਂ ਕਰਵਾਈਆਂ ਨੇ ਅਤੇ ਉਹਨਾਂ 'ਚੋਂ ਜਿਹੜੇ ਪੁਜੀਸ਼ਨਾਂ ਲੈਣ ਵਾਲੇ ਬੱਚੇ ਸੀ, ਉਹ ਸਾਡੇ ਬਲਾਕ ਦੇ ਵਿੱਚ ਜਿਹੜੇ ਪਾਰਟੀਸਪੈਂਟ ਨੇ ਅਤੇ ਸਾਡੇ ਅਧਿਆਪਕ ਸਾਹਿਬਾਨ ਨੇ ਬਹੁਤ ਮਿਹਨਤ ਕਰਕੇ ਤਿਆਰੀ ਨਾਲ ਬੱਚੇ ਲੈ ਕੇ ਆਉਂਦੇ ਨੇ ਅਤੇ ਬੱਚਿਆਂ ਦੀ ਬਹੁਤ ਜ਼ਿਆਦਾ ਵਧੀਆ ਪਰਫੋਰਮੈਂਸ ਹੈ। ਅਤੇ ਅਸੀਂ ਜਿਹੜੀਆਂ ਖੇਡਾਂ ਜਿਵੇਂ ਹਾਕੀ, ਹੈਂਡਬਾਲ ਅਤੇ ਬੈਡਮਿੰਟਨ, ਅੱਜ ਅਸੀਂ kabaddi national style, Punjab style ਅਤੇ ਖੋ ਖੋ ਆਦਿ ਜਿਹੜੇ ਇਹ ਮੁਕਾਬਲੇ ਨੇ, ਐਥਲੈਟਿਕਸ ਵਗੈਰਾ, ਇਹ ਸਾਰੇ ਅਸੀਂ ਖੇਡਾਂ 'ਚ ਕਰਵਾਉਣੇ ਨੇ। ਬੱਚੇ ਦੇ ਜਿਹੜਾ ਬਹੁਤ ਜ਼ਿਆਦਾ ਮਨੋਬਲ ਨਾਲ ਜਿਹੜੇ ਇਹ 'ਚ ਭਾਗ ਲੈ ਰਹੇ ਨੇ ਅਤੇ ਸਾਨੂੰ ਉਮੀਦ ਆ ਕਿ ਬੱਚੇ ਸਾਡੇ ਵਧੀਆ ਜਿਹੜੇ ਜ਼ਿਲ੍ਹੇ ਦੇ ਵਿੱਚ ਤਿਆਰੀ ਕਰਕੇ ਜਾਣਗੇ।
ਸਕੂਲਾਂ ਨੂੰ ਇੱਕ ਵਧੀਆ ਪਲੇਟਫਾਰਮ ਮਿਲਣ ਦਾ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਮੈਨੂੰ ਇਹ ਲੱਗਦਾ ਕਿ ਜਿਹੜਾ ਖੇਡਾਂ ਦਾ ਅੱਜ ਦੇ ਜਿਹੜੇ ਹਾਲਾਤ ਨੇ ਸਾਡੇ, ਉਹਦੇ ਵਿੱਚ ਬਹੁਤ ਵੱਡਾ ਰੋਲ ਹੈ ਬੱਚੇ ਨੂੰ ਖੇਡ ਦੇ ਨਾਲ ਜੋੜਨਾ। ਚਾਹੇ ਅਸੀਂ ਕਹਿੰਦੇ ਹਾਂ ਕਿ ਬੱਚੇ ਮੋਬਾਇਲ ਨਾਲ ਜੁੜ ਗਏ ਜ਼ਿਆਦਾ, ਜਾਂ ਅਸੀਂ ਕਹਿੰਦੇ ਹਾਂ ਕਿ ਬੱਚੇ ਕੁਰਾਹੇ ਪੈ ਰਹੇ ਹੈ, ਤਾਂ ਉਹਨਾਂ ਨੂੰ ਮੋੜਾ ਦੇਣ ਲਈ ਖੇਡਾਂ ਉਹਨਾਂ ਦੇ ਜੀਵਨ 'ਚ ਇੱਕ ਬਹੁਤ ਵੱਡੀ ਸੇਧ ਦਿੰਦੀਆਂ ਨੇ। ਉਹਨਾਂ ਦੇ ਸਰੀਰਕ ਮਜ਼ਬੂਤੀ ਲਈ ਅਤੇ ਮਾਨਸਿਕ ਮਜ਼ਬੂਤੀ ਲਈ ਜਿਹੜਾ ਇੱਕ ਬਹੁਤ ਵੱਡਾ ਪਲੇਟਫਾਰਮ ਆ ਖੇਡਾਂ, ਅਤੇ ਚੰਗੇ ਦਿਮਾਗ ਚੰਗੇ ਸਰੀਰ ਵਿੱਚ ਹੀ ਰਹਿ ਸਕਦੇ ਨੇ। ਇਸ ਲਈ ਖੇਡਾਂ ਅਤੇ ਪੜ੍ਹਾਈ ਦਾ ਆਪਸ ਵਿੱਚ ਬਹੁਤ ਵਧੀਆ ਸੰਬੰਧ ਹੈ।